ਮੇਰੀ ਮੈਚਿੰਗ ਬਣਾ ਲੈਂਦੇ।
ਜਵਾਕਾਂ ਨੂੰ ਨਾ ਰਾਹ ਵਾਲੀ ਚੀਜ਼ ਨਹੀਂ ਖਵਾਈ ਦੀ ਹੁੰਦੀ। ਫੀਲਿੰਗ ਆਈ ਜਾਂਦੀ ਹੈ ਵੀ ਮੇਲੇ ਤੇ ਚੱਲੇ ਆ, ਮੇਲੇ ਦੀ ਰੌਣਕ ਦੇਖੋ। ਚਾਰ ਘੰਟਿਆਂ ਦਾ ਇਹਨਾਂ ਨੇ ਸਿੱਧਾ ਸਫ਼ਰ ਕਰਾਇਆ, ਕੋਈ ਅੱਧ ਵਾਟ ਚ ਕੁਝ ਖਵਾਇਆ ਵੀ ਨਹੀਂ, ਘਰੋਂ ਰੋਟੀਆਂ ਲੈ ਆਏ।
ਸਤਿ ਸ਼੍ਰੀ ਅਕਾਲ ਭੈਣੇ।
ਅਸੀਂ Jot Khaira
ਨਹੀਂ ਆਉਂਦੀ ਗੱਲ ਕਹਿੰਦੇ ਮੈਨੂੰ ਗੱਲ ਕਰ ਗੱਲ ਕਰ।
ਚੱਲੇ ਆ ਆਦਾ ਅਵਾਰਡ ਲੈ ਕੇ। ਉਹਦੇ ਜੁੱਤੀ ਲੱਗ ਗਈ ਵਿਚਾਰੇ ਦੇ, ਪਤਾ ਨਹੀਂ ਕਿਹੜਾ ਨਿੱਕਾ ਜਿਹਾ।
ਤਿਆਰ ਹੋ ਕੇ ਬੈਠੀ ਹੈ ਨਾ ਕੁੜੀ ਗਿੱਧੇ ਵਾਲੀ ਸੁਣਾਈ ਆ।
ਹਾਂ, ਕਿੱਥੇ ਆਇਆ?
ਕਿੰਨੇ ਕਿੰਨੇ ਟਾਈਮ
ਰਾਤ ਤਾਂ ਰੁੱਤਾਂ ਤੋਂ ਮੈਂ ਚਾਰ ਪੰਜ ਸਾਲ ਹੋ ਗਏ।
ਪਾਪਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਸੀ ਵੀਰੇ ਦੇ ਟੇਪ ਰਿਕਾਰਡ ਚੋਂ ਮੋਟਰ ਕੱਢ ਕੇ ਲੈ ਜਾਂਦੇ ਸੀ। ਅਸੀਂ ਨਾ ਨਿੱਕੇ ਹੁੰਦੇ ਵੀਰੇ ਘਰੋਂ ਸਮਾਨ ਵਾਹਵਾ ਚੱਕ ਲੈਂਦੇ, ਫਿਰ ਵੀਰੇ ਨੇ ਦੱਸਿਆ।
ਇਹ ਤਾਂ ਘੜੀਆਂ 'ਚ ਸੈੱਲ ਨਹੀਂ ਛੱਡਦਾ ਸੀਗਾ। ਜੇ ਤੋਂ ਬਲਬ ਜੇ ਲੈ ਆਉਣੇ, ਉਹ ਘੜੀ ਵਾਲੇ ਟਾਈਮ ਉਹਦੇ ਤੇ ਸੈੱਲ ਤੇ ਲਾ ਕੇ ਦੋਨੇ ਪਾਸੇ ਤਾਰ ਉਹਦੇ ਤੇ ਟੇਪ ਲੇਟ ਦੇਣੀ ਚਾ।
ਪਾਪਾ ਦੇ ਵਿਆਹ 'ਚ ਕੀ?
ਉਹ ਇੱਕ ਬੋਰੀ ਜਿਹੀ ਵਾਲੇ ਲੀੜੇ ਦੇ ਆਉਂਦੇ ਹੁੰਦੇ ਸੀ ਕੋਟ ਜੇ, ਉਹ ਲਿਆ ਕੇ ਦਿੱਤੇ ਸੀ ਸਾਨੂੰ, ਸਾਰੇ ਵਿਆਹ ਵੀ ਉਹਨਾਂ ਨਾਲ ਵਿਖਾਤੇ ਸੀ।
ਦਾ ਅਮਰਜੀਤ ਦਾ ਤੇ ਮੁੱਕੇ ਦਾ ਸੂਟ ਲਿਆਂਦਾ ਹੁੰਦਾ ਸੀ, ਇੱਕ ਟੋਟਾ ਉਹਦੇ ਚ ਬਚ ਜਾਂਦਾ, ਇੱਕ ਉਹਦੇ ਚ ਮੇਰੀ ਮੇਰੀ ਮੈਚਿੰਗ ਬਣਾ ਲੈਂਦੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਹੁਣ ਅਸੀਂ ਚੱਲੇ ਆਂ, ਕਿੱਥੇ ਚੱਲੇ ਆਂ ਇਹ ਤੁਹਾਨੂੰ ਬਾਅਦ ਚੋਂ ਪਤਾ ਲੱਗੂਗਾ, ਤੇ ਬਾਕੀ ਸਾਰੇ ਜਾਣੇ ਵਲੌਗ ਦੇਖਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਸਾਨੂੰ ਬਹੁਤ ਬਹੁਤ ਵਧੀਆ ਜਾਣੇ ਮਿਲਣ ਵਾਲੇ ਆ। ਤੁਹਾਨੂੰ ਇੰਨਾ ਕੁ ਹਿੰਟ ਦੇ ਦਈਏ ਕਿ ਅਸੀਂ ਕਿੱਥੇ ਚੱਲੇ ਆਂ। ਅੱਜ ਅਸੀਂ ਉੱਥੇ ਚੱਲੇ ਜਿੱਥੇ ਸਾਨੂੰ ਪਹਿਲਾਂ ਸਨਮਾਨ ਦਿੱਤਾ ਗਿਆ ਸੀ। ਆਹ ਦੇਖੋ ਦੇਸੀ ਜੁਗਾੜ, ਘਰੋਂ ਰੋਟੀਆਂ ਲੈ ਕੇ ਚੱਲੇ ਆਂ। ਜਵਾਕਾਂ ਨੂੰ ਨਾ ਰਾਹ ਵਾਲੀ ਚੀਜ਼ ਨਹੀਂ ਖਵਾਈ ਦੀ ਹੁੰਦੀ। ਆ ਜਿਹੜਾ ਰਾਜਪੁਰੇ ਕਿਸਾਨੀ ਮੇਲੇ ਤੇ ਆਪਾਂ ਚੱਲੇ ਆ, ਉੱਥੇ ਹੀ ਇਹ ਬੱਸ ਚੱਲੀ ਹੈ, ਪਿੱਛੇ ਇੱਕ ਹੋਰ ਬੱਸ ਆਈ ਜਾਂਦੀ ਹੈ, ਉਹ ਵੀ ਉੱਥੇ ਹੀ ਚੱਲੀ ਹੈ।
ਪੋਸਟਰ ਤੇ ਫੋਟੋ ਲੱਗੀ ਗਈ ਸਾਡੇ।
ਫੀਲਿੰਗ ਆਈ ਜਾਂਦੀ ਹੈ ਵੀ ਮੇਲੇ ਤੇ ਚੱਲੇ ਆ, ਮੇਲੇ ਦੀ ਰੌਣਕ ਦੇਖੋ।
ਉਹ ਬੱਸ 'ਚ ਬੜੀ ਰੌਣਕ ਆ, ਉੱਥੇ ਥੱਲੇ ਵੀ ਬੈਠੇ ਆ ਲੋਕ।
ਉਹ ਸੰਦ, ਉਹ ਦੇਖੋ ਸੰਦ ਵੀ ਆਈ ਜਾਂਦੇ ਮਗਰ ਬੜੇ।
ਇੱਥੋਂ ਦੀ ਐਂ ਕਰ ਲਈ ਖੇਤ ਵਿੱਚ ਦੀ।
ਹੋਰ ਲੈਣੀ ਆ?
ਹਾਂ,
ਸਾਈਡ ਤੇ ਕੱਢਿਓ ਹੁਣ।
ਪਰਚੀ ਲੈਣੀ ਹੈ?
ਸਾਰੀਆਂ ਇਕੱਠੀਆਂ ਕਰਨੀਆਂ, ਪਤਾ ਲੱਗ ਜਾਂਦਾ ਇਸ ਰੋਡ ਉਹ ਤੋਂ ਚੱਲੇ ਹੀ ਟੋਲ।
ਕਰਾਤੇ ਫ੍ਰੀ ਟੂਲ ਟੈਕਸ, ਪਹਿਲਾਂ ਅਸੀਂ ਭਰਦੇ ਆਏ।
ਅਸੀਂ ਫੋਨ ਕਰਤਾ ਸੀ ਨਾ ਵੀ ਉਹ ਉੱਥੇ ਆ ਕੇ ਖੜ ਕੇ ਵੀ ਸਾਰਿਆਂ ਨੂੰ ਵਾਹਵਾ ਕੱਟਿਆ ਜਾਈ ਜਾਂਦਾ ਟੂਲ ਟੈਕਸ।
ਮੀਂਹ ਵਾਲਾ ਮੌਸਮ ਹੋ ਗਿਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ।
ਜਦੋਂ ਆਪਾਂ ਪਹਿਲਾਂ ਆਏ ਸੀ ਉਦੋਂ ਵੀ ਇਹੋ ਜਿਹਾ ਮੌਸਮ ਸੀ, ਉੱਨੀ ਅਗਸਤ ਨੂੰ ਆਏ ਸੀ ਨਾ।
ਜਦੋਂ ਆਉਣੇ ਆ ਪਟਿਆਲੇ ਵਾਲੇ ਹੀ ਸਾਨੂੰ ਸਨਮਾਨਿਤ ਕਰਦੇ ਆ।
ਕਿੰਨੇ ਸੋਹਣੇ ਲੱਗਦੇ।
ਤੂੰ ਤਾਂ ਕਾਲੀ ਲੱਗਦੀ ਹੈ।
ਕੁਛ ਵੀ ਹੁੰਦਾ, ਚਿੱਟੀ ਐ ਮੈਂ। ਕਿਵੇਂ ਕਾਲੂ ਜੇ ਨੂੰ ਮੈਂ ਮਾਰਨਾ ਸੀ।
ਆ ਸਾਡਾ ਫਿਲਮ ਵਾਲਾ ਵੀ ਉਹ ਬੱਸ ਥੱਲੇ ਆ ਕੇ ਮਰ ਗਿਆ।
ਬੋਲੀ
ਲੋ ਵੀ ਰਾਜਪੁਰੇ ਦੇ ਰਹਿ ਗਏ ਪੰਜਾਹ ਕਿਲੋਮੀਟਰ, ਅਸੀਂ ਪਹੁੰਚ ਗਏ ਪਟਿਆਲੇ ਤੇ ਬਸ ਥੋੜੀ ਦੂਰ ਹੈ। ਤੇ ਜਿੱਥੇ ਵੀ ਦੇਖੋ ਉੱਥੇ ਕਿਸਾਨਾਂ ਦੇ ਝੰਡੇ, ਕਿਸਾਨ ਖੜੇ ਸੀ ਤੇ ਬਹੁਤ ਜ਼ਿਆਦਾ ਕਿਸਾਨ ਆਈ ਜਾਂਦੇ ਆ ਇਸ ਮੇਲੇ 'ਚ ਤੇ ਅਸੀਂ ਵੀ ਚੱਲੇ ਆ ਇਸ ਮੇਲੇ ਦਾ ਹਿੱਸਾ ਬਣ।
ਨਹੀਂ ਆਉਂਦੀ ਤਾਂ ਨਾ ਆਵੇ।
ਲੋ ਵੀ ਅਸੀਂ ਹੁਣ ਚਾਹ ਪੀਣ ਰੁਕੇ ਸੀਗੇ ਥੋੜੇ ਜਿਹਾ, ਚਾਰ ਘੰਟਿਆਂ ਦਾ ਇਹਨਾਂ ਨੇ ਸਿੱਧਾ ਸਫ਼ਰ ਕਰਾਇਆ, ਕੋਈ ਅੱਧ ਵਾਟ 'ਚ ਕੁਝ ਖਵਾਇਆ ਵੀ ਨਹੀਂ, ਘਰੋਂ ਰੋਟੀਆਂ ਲੈ ਆਏ।
ਇੱਥੇ ਬੈਠੇ ਕਿਸਾਨ ਰੋਟੀ ਇੱਧਰ
ਕਿ ਕਿਸਾਨ ਰੋਟੀ ਖਾਂਦੇ ਹੁੰਦੇ ਨਾ। ਇੱਧਰ ਸਾਰੇ ਕਿਸਾਨ ਵੀਰ ਵੀਰ ਭਰਾ ਦਾਦੇ।
ਚੀਜ਼ਾਂ ਤੁਹਾਨੂੰ ਲੱਗ ਜਾਵਾਂਗੇ ਅੱਗੇ ਹੋ ਚੜ ਕੇ।
ਸਾਰੇ ਕਿਸਾਨ ਹੀ ਰੁਕੇ ਹੋਏ ਆ।
ਇਹਨੂੰ ਇੱਕ ਕਿਸਾਨੀ ਢਾਬਾ ਜ਼ਰੂਰ ਕਿਹਾ ਜਾ ਸਕਦਾ।
ਹਾਂ, ਲਓ ਵੀ ਅਸੀਂ ਪਹੁੰਚ ਗਏ ਹਾਂ ਰਾਜਪੁਰੇ। ਲਓ ਵੀ ਅਸੀਂ ਪਹੁੰਚ ਗਏ ਹਾਂ ਰਾਜਪੁਰੇ ਦਾਣਾ ਮੰਡੀ ਦੇ ਵਿੱਚ ਤੇ ਬਹੁਤ ਵ- ਜ਼ਿਆਦਾ ਰੌਣਕ ਲੱਗੀ ਹੋਈ ਹੈ ਇੱਥੇ ਤੇ ਅਸੀਂ ਵੀ ਜਾ ਕੇ ਦੇਖਦੇ ਕਿਹੜੇ ਕਿਹੜੇ ਸੰਦ ਆਏ ਆ, ਕਿਹੜੇ ਕਿਹੜੇ ਟਰੈਕਟਰ ਆਏ ਆ। ਕਰਮਨ, ਤੇਰੇ ਵਾਸਤੇ ਫੁੱਲ ਆ ਗਿਆ।
ਜੇ ਨਾ ਮਿਲੇ ਫੇਰ
ਫੇਰ ਕੀ, ਅਸੀਂ ਤੈਨੂੰ ਚੜਾਵਾਂਗੇ, ਹੋਰ ਕੀ। ਇੰਨਾ ਜ਼ਿਆਦਾ ਤਰਲੇ।
ਔਰ ਸਾਡੇ ਕੋਲ ਇੱਥੇ ਇੱਕ ਮਿਸਾਲ ਹੈ ਕਿ ਮੋਹਾਲੀ ਤੋਂ ਅਹ, ਪੰਜਾਬੀ ਸਿਟੀ ਦੀ ਟੀਮ ਆ ਉੱਥੇ।
ਇੱਥੇ ਲਓ ਵੀ ਅਸੀਂ ਪਹੁੰਚ ਗਏ ਹਾਂ ਮੇਲੇ ਦੇ ਵਿੱਚ।
ਬਹੁਤ ਵੱਡੀ।
ਆ ਲਾਡੀ ਵੀਰੇ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਸੀ ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ। Thank you ਵੀਰੇ ਸੋ ਮਚ। ਲਓ ਵੀ ਹੁਣ ਅਸੀਂ ਮੇਲਾ ਵਿਜ਼ਿਟ ਕਰਨ ਚੱਲੇ ਹਾਂ। ਕੋਈ ਨੀ, ਆਪਦੇ ਕਿਸਾਨੀ ਮੇਲੇ 'ਚ ਵੀਆਈਪੀ ਬਣ ਕੇ ਆਏ ਹਾਂ ਅਸੀਂ। ਬਰਾਊਨ ਕੁੜੀ ਦਾ ਇਹਦੇ ਨਾਲ ਹੀ ਸੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਭੈਣੇ, ਅਸੀਂ ਯੂਥ ਵਾਲਾ ਅਬੋਹਰ ਤੋਂ ਆਏ ਹਾਂ ਸਪੈਸ਼ਲ। ਅਸੀਂ ਵੀ ਇੱਥੇ ਹੀ
ਕਹਾਂਗੇ ਤੁਹਾਨੂੰ।
ਭੈਣ ਨਾਲ ਅਸੀਂ ਇੱਕ ਫੋਟੋ ਕਰਾਉਣ ਵਾਸਤੇ ਖੜੇ ਸੀ, ਇੰਨੇ ਜ਼ਿਆਦਾ ਬਿਜ਼ੀ ਕਰਤਾ। ਉਹ ਦੇਖਿਓ ਕਿੰਨਾ ਕੱਚਾ ਆਇਆ ਵੇ।
ਨਹੀਂ ਆਉਂਦੀ ਗੱਲ ਕਹਿੰਦੇ ਮੈਨੂੰ ਗੱਲ ਕਰ ਗੱਲ ਕਰ।
ਉਹ ਆਇਆ।
ਮੰਮਾ ਕਹਿੰਦੇ ਮੇਰੇ ਤਾਂ ਮੂਹਰੇ ਆ ਗਏ।
ਫੋਟੋ ਕਰਾਉਣੀ ਤੇ ਕਰਾ ਲਾ, ਕਰਾਉਣੀ ਹੈ। ਕਿੰਨਾ ਕੁ ਵਧੀਆ ਲੱਗਿਆ ਵੈਸੇ, ਤੇਰੇ ਸੂਟ ਨਾਲ ਮੈਚ ਹੋਈ ਜਾਂਦਾ। ਇਹ ਬਰਾਊਨ ਕੁੜੀ ਦੇ ਤਵੀਆਂ, ਇੱਥੇ ਆ ਲਿਖਿਆ ਵੀ ਹੋਇਆ ਪਰਲੇ ਸਾਈਡ। ਬੜੇ ਬੂਟੇ ਬੂਟੇ ਕਰਦੀ ਸੀ, ਲੈ ਲਾ ਹੁਣ।
ਆਪਣੇ ਨਾਲ ਦੇ ਨੀ ਮੱਚ ਜਾਂਦੇ ਆ, ਸਹੀ ਗੱਲ।
ਇੰਨੀ ਜ਼ਿਆਦਾ ਠੰਡ ਇੱਥੇ ਕਿਉਂਕਿ ਬੂਟਿਆਂ ਦਾ ਹੈ, ਬੂਟਿਆਂ ਕਰਕੇ ਬਹੁਤ ਠੰਡ।
ਹਾਂ, ਐਂ ਤਾਂ ਕਹਿੰਦੇ ਬੂਟੇ ਲਾਓ।
ਅਮਰੂਦ ਖਾਏਂਗੇ?
ਲਾਲ ਅਮਰੂਦ ਯਾਰ ਮੈਂ ਮਿੱਠੇ ਨਹੀਂ ਦੇਖੇ ਹਜੇ, ਖਾਧੇ ਨੀ ਮਿੱਠੇ।
ਕੀ ਹੋ ਗਿਆ? ਉਹਦੇ ਜੁੱਤੀ ਲੱਗ ਗਈ ਵਿਚਾਰੇ ਦੇ, ਪਤਾ ਨੀ ਕਿਹੜਾ ਨਿੱਕਾ ਜਿਹਾ। ਮੋਸਟਲੀ ਇੱਥੇ ਅਸੀਂ ਕਾਰਾਂ ਹੀ ਦੇਖੀਆਂ, ਉਹ ਟਰੈਕਟਰ ਨਹੀਂ ਦੇਖੇ। ਜਿਵੇਂ ਮਲੋਟ ਮੇਲੇ 'ਚ ਸਭ ਤੋਂ ਵੱਡੇ ਵੱਡੇ ਟਰੈਕਟਰ ਸੀ, ਉਹ ਘੱਟ ਹੈ। ਅੱਛਾ ਅੱਛਾ ਅੱਛਾ, ਉਹ ਵਾਈਟ ਜਿਹੀ ਵਾਲੀ ਆਹ ਮੱਕੀ ਦੇ ਅਚਾਰ ਵਾਲੀ ਆ। ਸਤਿ ਸ਼੍ਰੀ ਅਕਾਲ। ਉਹ ਕੁੜੀ ਵੀ ਬੋਲੀ ਜਾਂਦੀ ਹੈ।
Doctor Varinder Singh Bhullar, international prominent personality.
ਬਾਜ ਵੀ ਆਨੰਦ ਮਾਣ ਰਿਹਾ। ਠੀਕ ਹੈ।
ਮੈਂ ਵੀ ਹੁਣ ਲਾਈਵ ਦੇਖ ਰਿਹਾ ਤੁਹਾਡਾ ਇੱਥੇ।
ਅੱਛਾ ਅੱਛਾ, ਠੀਕ ਹੈ।
ਬਹੁਤ ਵਧੀਆ। ਤੁਹਾਨੂੰ ਮੈਸੇਜ ਕੀਤੇ ਮੈਂ ਵੀ ਸਵੇਰੇ ਮਿਲ ਕੇ ਆਇਆ ਤਾਂ ਕਹਿੰਦੇ ਵੀ ਰੋਟੀ ਕਰਨੀ ਸੀ ਦੀ ਗੁਰਲੀਨ ਕਹਿੰਦੇ ਮਤਲਬ ਉਹਨੂੰ ਸਵੇਰ ਦੀ।
ਹਾਂਜੀ ਹਾਂਜੀ।
ਉਹਨੇ ਮਹਾ ਵੀ ਦੱਸਦਾ ਮਹਾ ਵੀ ਤੇਰੇ ਜਿੱਡੀ ਗੈਸ ਤੇ ਕਹਿੰਦੀ ਹਾਂ ਡੈਡੀ ਪਹਿਲਾਂ ਹੋਰ ਦੇਖਿਆ ਮੈਂ ਤੇ ਜੇ ਸਿੱਖਣ ਨੂੰ ਇਹੋ ਜਿਹੀਆਂ ਚੀਜ਼ਾਂ ਸਿੱਖੋ ਜਿਹੜਾ ਵੀ ਚੰਗਾ ਲੱਗੇ ਲੋਕਾਂ ਨੂੰ ਵੀ ਦੇਖਣ ਨੂੰ।
ਹਾਂਜੀ ਹਾਂਜੀ, ਤਾਂ ਹੀ ਇੱਥੇ ਆਏ ਆ ਸਰ।
ਨਹੀਂ ਬਸ, thank you sir.
ਹਾਂਜੀ ਹਾਂਜੀ, ਆਵਾਜ਼ ਸਮਝ ਨਹੀਂ ਆਈ ਜਾਂਦੀ ਵੈਸੇ। ਚਲੋ ਕਦੋਂ ਹੋਊਗਾ ਵੀਰੇ ਫਿਰ?
ਲਓ ਵੀ ਸਾਡੀ ਹਾਜ਼ਰੀ ਇੱਥੇ ਇੰਨੀ ਕੀ ਸੀਗੀ ਤੇ ਅਸੀਂ
ਇਹੀ ਜਾਊਗਾ ਵਿਚਾਰਾ, ਆਖਣਗੇ ਗਿਆਨੀ ਕਿੱਧਰ ਗਿਆ ਰੁਕ ਜਾ।
ਫਿਰ
ਅੱਗੇ ਉੱਨੀ ਤੋਂ ਅਠਾਰਾਂ ਉਮਰ ਹੋਣੀ। ਸਾਡੇ ਪਿੰਡ ਵੀ ਭਾਈ ਰੁੱਖ ਦਾ ਇਹ ਨੌਜਵਾਨ ਕਰਦਾ ਹੈ, ਅੱਠ ਵਜੇ ਦਫ਼ਤਰ ਆਏ ਜਵਾਕਾਂ ਨੇ ਤੇ ਨੌ ਵਜੇ ਸਾਰੇ ਨਾਲ ਘਰੋਂ ਅੱਠ ਆ ਗਿਆ ਤੇ ਸ਼ਿਕਾਇਤ ਜਾਵੇ ਸਰਪੰਚ ਸਾਹਿਬ ਕੋਲ ਆਪਣੇ ਜ਼ਿੰਦਗੀ ਗਾਉਣੀ ਹੈ, ਆਪਾਂ ਨੀਵੇਂ ਨੂੰ ਦੇਖ ਕੇ ਗਾਉਣਾ ਚਾਹੀਦਾ। ਗੁਰਬਖਸ਼ ਸਿੰਘ ਮੇਲੇ ਦਾ ਇੱਕ ਸ਼ੇਰ ਹੈ ਤੇ ਸਿਰ ਮੱਥੇ, ਮਗਰ ਪੁੱਤੋ ਨਵੇਂ ਪਿੰਡ ਦਾ ਕੱਦੂ ਕਰੋਗੇ ਝੋਲਾ।
ਨਹੀਂ ਨਹੀਂ ਬਸ, thank you. ਲਓ ਵੀ ਹੁਣ ਅਸੀਂ ਚੱਲੇ ਆਂ ਆਦਾ ਅਵਾਰਡ ਲੈ ਕੇ। ਕਰਮਨ, ਤੈਨੂੰ ਇੱਕ ਹੀ ਚੀਜ਼ ਲੈ ਕੇ ਦੇ ਸਕਦੇ ਅਸੀਂ, ਉਹ ਟਾਇਰ ਲੈ ਦਿੰਨੇ ਆ ਵੱਡਾ ਸਾਰਾ, ਭਜਾਈ ਤੁਰੀ।
ਨਾ ਬਈ, ਏਡਾ ਟਾਇਰ ਮੈਂ ਕਿਤੇ
ਹਾਂਜੀ।
ਕਰਮਨ ਕਹਿੰਦੀ ਮੈਨੂੰ ਟਰੈਕਟਰ ਤਾਂ ਨਹੀਂ ਦਵਾਇਆ, ਹੁਣ ਐਕਟਿਵਾ ਤਾਂ ਦਵਾ ਦੇ। ਇਹ ਬੈਟਰੀ ਵਾਲੀ ਹੈ। ਨਹੀਂ, ਇਹ ਆਵਾਜ਼ ਨਹੀਂ ਕਰਦੀ। ਤੂੰ ਮੈਂ ਦੇ ਕੇ ਆਉਂਗੀ ਕਿ ਤੁਸੀਂ ਦੇ ਕੇ ਆਉਂਗੇ? ਤੁਸੀਂ ਦੇ ਕੇ ਆਓ।
ਕਾਰ ਦਾ ਇੰਜਨ ਹੋ ਰਹੀ।
ਕਰਮਨ ਕਹਿੰਦੀ ਮੈਂ ਮਹਿੰਦੀ ਲਵਾਉਣੀ ਹੈ।
ਇਹ ਲੈ।
ਆ ਲੈ, ਤੁਮ ਕਹਾਂ ਸੇ ਭਈਆ?
ਮੈਂ ਕਿਹਾ ਨਾਲੇ ਨਾਰੀਅਲ ਪਾਣੀ ਪੀ ਲਾਂਗੇ, ਨਾਲੇ ਪੰਜ ਆਹ ਲੈ ਲਾਂਗੇ।
ਬੜਾ ਸਵਾਦ ਸੀ ਪਾਣੀ। ਉਹ ਦੇਖੀ ਜਾਂਦੇ ਹੋਣੇ। ਪਾਣੀ ਆ ਵਾਲਾ ਸਿੰਪਲ ਪਾਣੀ ਨਹੀਂ, ਨਾਰੀਅਲ ਪਾਣੀ। ਕਿੰਨੇ ਦਾ? ਸੌ ਦਾ। ਤਿੰਨ ਹੁੰਦਾ।